ਸਭ ਤੋਂ ਪਹਿਲੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਮਹਾਂਪੁਰਖ ਭਗਤ ਨੇ, ਸ਼ੇਖ ਫਰੀਦ ਜੀ ਨੇ, ਉਹ ਨੇਮ ਦੇ ਬੜੇ ਪਾਬੰਦ ਨੇ, ਬੜੇ ਪਾਬੰਦ ਨੇ ਜੀ ਨੇਮ ਦੇ। ਤੁਸੀਂ ਹੈਰਾਨ ਹੋਵੋਗੇ, ਅੰਤਲੇ ਸਮੇਂ ਜਦੋਂ ਬਾਬਾ ਫਰੀਦ ਸਾਹਿਬ ਤੁਰਨ ਲੱਗੇ ਤੇ ਹੱਥ 'ਚ ਡੰਗੋਰੀ, ਡੰਗੋਰੀ ਸਮੇਂ ਸੋਟੀ, ਖੁੰਡਾ ਟਾਈਪ ਕੇ ਲੱਕੜ ਦੀ ਸਹਾਰਾ ਦੇ ਦਿੱਤਾ। ਥੋੜੇ ਜਿਹੇ ਚੱਲੇ ਤੇ ਉਸ ਲੱਕੜ ਦੇ ਸਹਾਰੇ ਨੂੰ, ਡਾਂਗ ਨੂੰ, ਡੰਗੋਰੀ ਨੂੰ, ਸੋਟੀ ਨੂੰ ਭਵਾ ਕੇ ਪਰਾਂ ਮਾਰਿਆ। ਕਹਿਣ ਲੱਗੇ, ਫਰੀਦ, ਸਾਰੀ ਜ਼ਿੰਦਗੀ ਅੱਲਾ ਤੋਂ ਬਿਨਾ ਕਿਸੇ ਦਾ ਸਹਾਰਾ ਨਹੀਂ ਲਿਆ, ਹੁਣ ਤਾਂ ਚਾਰ ਸਾਹਾਂ ਦੀ ਗੱਲ, ਇਸ ਬੇਜਾਨ ਲੱਕੜ ਦੇ ਸਹਾਰੇ ਕਿਉਂ ਜੀਣਾ ਪਿਆ? ਇੰਨੇ ਖੁਦਾਰ ਸਨ। ਅਸੀਂ ਕਹਿੰਦੇ ਹਾਂ ਆਤਮ ਹੱਤਿਆ ਪਾਪ ਹੈ, ਸੱਚੀ ਮੁੱਚੀ ਪਾਪ ਹੈ, ਜ਼ਿੰਦਗੀ ਸੰਘਰਸ਼ ਹੈ, ਲੜਨਾ ਚਾਹੀਦਾ ਹੈ, ਪਰ ਇੱਕ ਥਾਂ ਤੇ ਉਹਨਾਂ ਵੀ ਕਹਿ ਦਿੱਤਾ।